ਵੀ ਵੱਡਾ ਘਰ ਨਾਮ ਰੱਖਿਆ ਉਹਨਾਂ ਨੇ, ਅਸਲੀ ਮਾਇਨੇ 'ਚ ਦੱਸਿਆ ਕਿ ਘਰ ਪਿਆਰ ਨਾਲ ਬਣਦਾ ਹੈ, ਇੱਟਾਂ ਪੱਥਰਾਂ ਨਾਲ ਨਹੀਂ।
ਬਹੁਤ ਵਧੀਆ ਲੱਗੀ ਜੀ। ਇਹਦੇ 'ਚ ਮੈਸੇਜ ਬਹੁਤ ਚੰਗਾ ਲੱਗਾ ਮੈਨੂੰ। ਇਹ 'ਚ ਮੈਸੇਜ ਸੀ ਕਿ ਸਾਰੇ ਪਰਿਵਾਰ ਜਿੱਥੇ ਰਹਿੰਦੇ ਨੇ, ਉਹ ਵੱਡਾ ਘਰ ਹੁੰਦਾ ਹੈ, ਉਹ ਆਪਣਾ ਘਰ ਹੁੰਦਾ ਹੈ। ਜਿੱਥੇ ਪਰਿਵਾਰ ਹੀ ਨਹੀਂ ਹੈ, ਉਹ ਮਕਾਨ ਹੁੰਦਾ ਹੈ।
It was good. ਬਹੁਤ ਵਧੀਆ ਮੂਵੀ ਸੀ। ਮੈਸੇਜ ਵੀ ਬਹੁਤ ਵਧੀਆ ਸੀ, ਸਟਾਰ ਕਾਸਟ ਵੀ ਬਹੁਤ ਵਧੀਆ ਸੀ ਐਂਡ ਐਕਟਿੰਗ ਵੀ ਬਹੁਤ ਜ਼ਿਆਦਾ ਵਧੀਆ ਸੀ।
It was really good. It was really great. It, I loved watching the movie also, as well as the message and everything was very nice.
It was amazing and uh, truly predicted, you know, the family culture and Punjab tradition. So it was amazing.
Amar Noori ਜੀ ਨੂੰ ਸਲਾਮ, ਜੋਬਨਪ੍ਰੀਤ, ਸਾਰੇ ਐਕਟਰਸ ਨੇ ਬਹੁਤ ਅੱਛਾ ਕੰਮ ਕੀਤਾ ਹੈ ਤੇ ਰੀਅਲੀ ਹੈਪੀ ਟੂ ਸੀ ਕਿ ਸਾਡਾ ਪੁਰਾਣਾ ਪੰਜਾਬ, ਪੰਜਾਬ ਦੇ ਘਰ ਸਾਨੂੰ ਵੇਖਣ ਲਈ ਮਿਲੇ। Thank you.
ਬਹੁਤ ਜ਼ਿਆਦਾ ਵਧੀਆ ਮੂਵੀ ਸੀ, ਸਾਰਿਆਂ ਨੂੰ ਵੇਖਣੀ ਚਾਹੀਦੀ ਹੈ, ਪਰਿਵਾਰਿਕ ਮੂਵੀ ਹੈ ਬਹੁਤ ਜ਼ਿਆਦਾ।
ਬਹੁਤ ਅੱਛਾ ਸੀ because ਇੱਕ ਫੈਮਿਲੀ ਮੂਵੀ ਹੈ and it is a big emotional message to a family.
It was great. ਮਤਲਬ ਇਹ ਜਿਹੇ ਮੀਨਿੰਗਫੁਲ ਕੰਟੈਂਟ ਹੋਰ ਬਣਨਾ ਚਾਹੀਦਾ ਤੇ ਸਪੈਸ਼ਲੀ ਫੈਮਲੀਜ਼ ਨੂੰ ਲੈ ਕੇ, ਐਂਡ ਬਹੁਤ ਵਧੀਆ ਮੈਸੇਜ ਦਿੱਤਾ ਕਿ ਅੱਜ ਕੱਲ੍ਹ ਸਾਰੇ ਬਾਹਰ ਜਾ ਰਹੇ ਨੇ ਐਂਡ you know like ਸਾਰਾ ਯੂਥ ਹੈ ਨਾ ਪੰਜਾਬ ਦਾ ਬਾਹਰ ਜਾ ਰਿਹਾ, ਉਹਨਾਂ ਨੂੰ ਇਹ ਮੈਸੇਜ ਆ ਵੀ ਪੰਜਾਬ 'ਚ ਰਹਿ ਕੇ ਆਪਣਾ ਪੰਜਾਬ ਵਧੀਆ ਬਣਾਓ ਤੇ ਉਹਨੂੰ ਸਾਰਾ ਰੀਸਟੋਰ ਕਰੋ।
ਨਹੀਂ, ਬਹੁਤ ਵਧੀਆ, ਬਹੁਤ ਵਧੀਆ। ਤੇ ਖਾਸ ਕਰਕੇ ਇਦਾਂ ਦੀਆਂ ਜਿਹੜੀਆਂ ਅ, ਜਿਹੜੀਆਂ ਸੋਸ਼ਲ ਡਰਾਮਾ ਮੂਵੀਜ਼ ਨੇ, ਘੱਟ ਬਣਦੀਆਂ ਨੇ ਤੇ ਬਹੁਤ ਵਧੀਆ ਐਫਰਟ ਆ ਇਹ। ਤੇ ਇਹਦੇ ਚ ਸੋਹੀ ਸਾਹਿਬ ਦਾ ਕੰਮ, ਜੋਬਨ ਦਾ, ਪਿੰਦੇ ਦਾ, ਸਾਰਿਆਂ ਦਾ ਬਹੁਤ ਵਧੀਆ ਕੰਮ ਹੈ। Excellent, excellent.
ਸੋ ਇੱਕ ਬਹੁਤ ਹੀ ਪਰਿਵਾਰਿਕ ਮੂਵੀ ਹੈ ਵੱਡਾ ਘਰ, ਇੱਕ ਬਹੁਤ ਹੀ ਵਧੀਆ ਮੈਸੇਜ ਆ। ਸਾਰੀ ਟੀਮ ਨੇ ਅ, ਬਹੁਤ ਹੀ ਵਧੀਆ ਇੱਕ ਮੈਸੇਜ ਲੈ ਕੇ ਆਇਆ। ਸੋ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਇੱਕ ਇਹ ਪਰਿਵਾਰਿਕ ਮੂਵੀ ਆ ਤੇ ਜ਼ਰੂਰ ਦੇਖੋ।
ਅੱਛਾ, ਵਧੀਆ ਮੈਸੇਜ ਦੇ ਰਹੇ ਮੂਵੀ, ਬਹੁਤ ਅੱਛਾ, ਸਭ ਨੂੰ ਦੇਖਣੀ ਚਾਹੀਦੀ।
ਬਹੁਤ ਵਧੀਆ, ਬਹੁਤ ਵਧੀਆ ਮੈਸੇਜ ਹੈ।
ਬਹੁਤ ਸੋਹਣੀ ਹੈ ਮੈਮ। ਮੈਸੇਜ ਇਹਦਾ? ਇੱਦਾਂ ਦੀਆਂ ਫਿਲਮਾਂ ਹੋਰ ਬਣਨੀਆਂ ਚਾਹੀਦੀਆਂ ਨੇ। ਅ, ਪਰਿਵਾਰ ਦੀ ਅਹਿਮੀਅਤ ਦੱਸਦੀ ਆ, ਹਨਾ। ਅ, ਘਰ ਵੱਡਾ ਹੋ ਜੇ ਉਹ ਜ਼ਰੂਰੀ ਨਹੀਂ ਆ, ਪਰਿਵਾਰ ਵੱਡਾ ਹੋਵੇ ਉਹ ਬਹੁਤ ਜ਼ਰੂਰੀ ਆ।
Very nice familiar movie.
ਅੱਛੀ। ਅ, ਮੈਂ ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਦੇਣੀਆਂ ਚਾਹੂੰਗਾ, ਜਸਵੀਰ ਗੁਣਾ ਚੌਰੀਆ ਜੀ ਤੇ ਕਮਲਜੀਤ ਭਾਜੀ। ਸਾਰਾ ਫਿਲਮ ਦੇਖੀ, ਬਹੁਤ ਸੋਹਣੀ ਲੱਗੀ। ਮੇਰੇ ਵੱਲੋਂ ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਵਧੀਆ ਜੀ ਮੈਸੇਜ ਮੂਵੀ, ਬਹੁਤ ਪਿਆਰਾ ਮੈਸੇਜ ਹੈ ਅ, ਵੀ ਕੈਨੇਡਾ ਜਾਓ, ਘੁੰਮਣ ਜਾਓ, ਪਰ ਬੱਸਾਂ ਨਾ ਜਾਓ, ਜਿੱਥੇ ਸਾਰਾ ਪਰਿਵਾਰ ਇਕੱਠਾ ਮਿਲ ਕੇ ਰਹੇ, ਪਿਆਰ ਨਾਲ ਰਵੇ, ਉਹ ਵੱਡਾ ਘਰ।
ਦੱਸਿਆ ਜਾਂਦਾ ਕਿ ਘਰ ਇੱਟਾਂ ਰੋੜਿਆਂ ਨਾਲ ਨਹੀਂ ਬਣਦਾ, ਘਰ ਬਣਦਾ ਰਿਸ਼ਤਿਆਂ ਨਾਲ, ਪਿਆਰ ਨਾਲ। ਉਹ ਚੀਜ਼ ਬਹੁਤ ਸੋਹਣੀ ਹੈ, ਸਾਰਿਆਂ ਨੂੰ ਦੇਖਣੀ ਚਾਹੀਦੀ ਫਿਲਮ, ਸਾਰੇ ਆ ਕੇ ਵੇਖੋ ਤੇ ਬਹੁਤ ਵਧੀਆ ਫਿਲਮ ਆ।
ਬਹੁਤ ਵਧੀਆ ਮੂਵੀ, ਜਿਵੇਂ ਕਿ ਤੁਸੀਂ ਕਹਿ ਸਕਦੇ ਹੋ ਨਾ, ਸੀਰੀਅਸਲੀ ਇੱਕ ਪੈਸੇ ਜਾਂ ਕਿਸੇ ਇੱਦਾਂ ਵੱਡੇ ਚੀਜ਼ਾਂ ਨਾਲ ਨਹੀਂ ਤੁਹਾਡਾ ਘਰ ਹੁੰਦਾ, ਘਰ ਹੁੰਦਾ ਹੈ ਪਰਿਵਾਰ ਨਾਲ, ਪਿਆਰ, ਉਹ ਸਭ ਚਾਹੀਦਾ ਹੁੰਦਾ ਘਰ 'ਚ।
ਦੇਖੋ ਜੀ, ਐਜ਼ ਆਲਵੇਜ਼ ਮੰਮਾ ਦੀ ਕੋਈ ਵੀ ਮੂਵੀ ਹੋਵੇ, ਮੈਨੂੰ ਆਡੀਅੰਸ ਪਰਸਪੈਕਟਿਵ ਤੋਂ ਦੇਖਣੀ ਪੈਂਦੀ ਹੈ, ਕਿਉਂਕਿ ਜਦੋਂ ਮੈਂ ਜੇ ਇਹ ਦੇਖਣ ਲੱਗ ਜਾ ਕਿ ਮੇਰੇ ਮਦਰ ਸਕਰੀਨ ਤੇ ਨੇ, ਫਿਰ ਆਬਵੀਅਸਲੀ ਬਹੁਤ ਡਿਫਰੈਂਸ ਡਿਫਰੈਂਟ ਪਰਸਪੈਕਟਿਵ ਹੋ ਜਾਂਦਾ। ਬਟ ਜੇ ਦੇਖਿਆ ਜਾਵੇ ਜਿਸ ਤਰ੍ਹਾਂ ਦੀ ਸਟੋਰੀ ਹੈ, ਬਹੁਤ ਅਨਰੀਅਲਿਸਟਿਕ ਮੂਵੀਜ਼ ਵੀ ਦੇਖੀਆਂ ਆਪਾਂ, but this is the reality of today's time ਹੈ ਨਾ। ਅੱਜ ਦਾ ਜੋ ਸੱਚ ਹੈ, ਉੱਥੇ ਜਾ ਕੇ ਬਾਹਰ ਦੇਸ਼ਾਂ 'ਚ ਜਾ ਕੇ ਉੱਥੇ ਪੇਰੈਂਟਸ ਨਾਲ, ਬਜ਼ੁਰਗਾਂ ਨਾਲ ਕੀ ਦੁਰਦਸ਼ਾ ਹੁੰਦੀ ਹੈ, ਜਾਂ ਉੱਥੇ ਜਾ ਕੇ ਕਿਵੇਂ ਹਾਵ ਭਾਵ ਘਰਦਿਆਂ ਵਾਸਤੇ, ਆਪਣੇ ਵਾਸਤੇ ਇਮੋਸ਼ਨਸ ਬਦਲ ਜਾਂਦੇ ਨੇ, ਕੰਮ ਪੈਸਾ ਪ੍ਰਾਇਓਰਿਟੀ ਬਣ ਜਾਂਦੇ ਨੇ। ਤੇ ਮੇਨਲੀ ਇਹੀ ਹੈ ਕਿ ਜੋ ਡਿਪਿਕਸ਼ਨ ਹੈ, ਘਰ ਜਿੱਡਾ ਮਰਜ਼ੀ ਛੋਟਾ ਹੋਵੇ, ਤੁਹਾਡਾ ਦਿਲ ਵੱਡਾ ਹੋਣਾ ਚਾਹੀਦਾ, ਕਿਉਂਕਿ ਘਰ ਵੱਡਾ ਉਦੋਂ ਹੀ ਹੁੰਦਾ ਜੇ ਤੁਹਾਡਾ ਪਰਿਵਾਰ ਦੇ ਵਿੱਚ ਏਕਾ ਵੱਡਾ ਹੋਵੇ।
ਨਾਈਸ, ਅੱਛਾ ਮੈਸੇਜ ਹੈ, ਪੰਜਾਬ ਲਈ ਵੀ ਅੱਛਾ ਮੈਸੇਜ ਹੈ। ਰਿਸ਼ਤਿਆਂ ਦੀ ਅਹਿਮੀਅਤ ਦੱਸੀ ਗਈ ਹੈ, ਆਪਣੇ ਪੰਜਾਬ ਦੀ ਮਿੱਟੀ ਦੀ ਅਹਿਮੀਅਤ ਦੱਸੀ ਗਈ ਹੈ ਇਹਦੇ ਵਿੱਚ। ਉਹ ਬੜਾ ਅੱਛਾ ਲੱਗਿਆ ਕਿ ਤੁਸੀਂ ਕਮਾਈ ਕਰਨ ਬੇਸ਼ੱਕ ਜਾਓ, ਲੇਕਿਨ ਆਪਣਾ ਜਿਹੜਾ ਪਿਛੋਕੜ ਹੈ ਉਹਨੂੰ ਨਾ ਭੁੱਲੋ। ਉਹ ਆਪਣੀ ਮਿੱਟੀ ਦੀ ਮਹਿਕ ਹੈ ਜਿਹੜੀ, ਉਹ ਨਾ ਭੁੱਲੋ। ਘਰ ਨੂੰ ਸਿਰਫ ਇੱਟਾਂ ਜਾਂ ਸੋਫਿਆਂ ਜਾਂ ਕੁਰਸੀਆਂ ਨਾਲ ਨਹੀਂ ਘਰ ਬਣਦਾ। ਘਰ ਬਣਦਾ ਹੈ ਜੀ ਜਿਹੜੇ ਹੁੰਦੇ ਉੱਥੇ ਦੇ ਮੈਂਬਰ ਹੁੰਦੇ ਨੇ, ਉਹਨਾਂ ਨਾਲ ਘਰ ਬਣਦਾ ਘਰ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।